ਸਤਿ ਸ੍ਰੀ ਅਕਾਲ ਜੀ, ਮੈਂ ਕੁਲਵਿੰਦਰ ਸਿੰਘ ਰਸੂਲਪੁਰ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਸ਼ੋਸ਼ਲ ਐਂਡ ਵੈਲਫੇਅਰ ਸੋਸਾਇਟੀ ਨਸਰਾਲੀ ਦੇ ਨੌਜਵਾਨਾਂ ਵੱਲੋਂ NRI ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇੱਥੇ ਲੰਗਰ ਲਾਇਆ ਜਾਂਦਾ ਸ੍ਰੀ ਫਤਿਹਗੜ੍ਹ ਸਾਹਿਬ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ। ਸੋ ਤੁਸੀਂ ਦੇਖ ਰਹੇ ਹੋ ਨੌਜਵਾਨ ਪੂਰੀ ਤਨਦੇਹੀ ਦੇ ਨਾਲ ਇੱਥੇ ਸੇਵਾ ਕਰਦੇ ਆ। ਸੋ ਵਿਸ਼ੇਸ਼ ਗੱਲ ਹੈ ਕਿ ਇਹਨਾਂ ਨੌਜਵਾਨਾਂ ਵੱਲੋਂ ਖੁਦ ਹੀ ਇੱਥੇ ਜੋ ਵੀ ਸਬਜ਼ੀ, ਚੌਲ ਜਾਂ ਜਿਹੜੀ ਵੀ ਕੋਈ ਵੀ ਲੰਗਰ 'ਚ ਵਰਤਾਉਣ ਵਾਲੀ ਕੋਈ ਵੀ ਚੀਜ਼ ਹੈ, ਉਹ ਆਪ ਬਣਾਈ ਜਾਂਦੀ ਹੈ। ਸੋ ਕੋਈ ਹਲਵਾਈ ਨਹੀਂ ਰੱਖਿਆ ਹੋਇਆ, ਨੌਜਵਾਨ ਆਪ ਖੁਦ ਸੇਵਾ ਕਰਦੇ ਆ, ਆਪ ਲੰਗਰ ਬਣਾਉਂਦੇ ਆ ਤੇ ਆਪ ਹੀ ਵਰਤਾਉਂਦੇ ਆ। ਸੋ ਤੁਸੀਂ ਦੇਖ ਸਕਦੇ ਹੋ ਨੌਜਵਾਨ ਤੇ ਪੂਰੀ ਤਨਦੇਹੀ ਦੇ ਨਾਲ ਤੇ ਨੌਜਵਾਨ ਨਸ਼ੇ ਤੋਂ ਰਹਿਤ ਹੋ ਕੇ ਨਸਰਾਲੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਜਿਹੜਾ ਪਿੰਡ ਹੈ, ਸ਼ਹਿਰ ਦੇ ਤਕਰੀਬਨ ਹਰਗੋਬਿੰਦ ਵੈਲਫੇਅਰ ਸੁਸਾਇਟੀ ਦੇ ਨੌਜਵਾਨ ਆ, ਜਿਹੜੇ ਨਸਰਾਲੀ ਦੇ ਨੌਜਵਾਨ ਆ, ਇਹਨਾਂ ਵੱਲੋਂ ਹਰ ਸਾਲ ਫਤਿਹਗੜ੍ਹ ਸਾਹਿਬ ਪੁੱਜ ਕੇ ਲੰਗਰ ਲਾਇਆ ਜਾਂਦਾ। ਸੋ ਇਹ ਨੌਜਵਾਨ ਤਨਦੇਹੀ ਨਾਲ ਸੇਵਾ ਕਰਦੇ ਹੋ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇੱਥੇ ਨੌਜਵਾਨਾਂ ਦਾ ਪ੍ਰਬੰਧ ਹੈ ਜਿਹੜਾ ਉਹ ਵੱਡਾ ਪ੍ਰਬੰਧ ਹੈ ਤੇ ਨਾਲ ਸੰਗਤ ਨਸਰਾਲੀ ਤੇ NRI ਸੱਜਣਾ ਦੇ ਸਹਿਯੋਗ ਦੇ ਨਾਲ ਇਹਨਾਂ ਨੌਜਵਾਨਾਂ ਨੇ ਉਦਮ ਕੀਤਾ ਹੈ। ਫਿਰ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਚੱਲ ਰਿਹਾ, ਨਿਰੰਤਰ ਨੌਜਵਾਨਾਂ ਵੱਲੋਂ ਸਮੇਂ-ਸਮੇਂ ਸਿਰ ਆ ਕੇ ਸੇਵਾ ਕੀਤੀ ਜਾਂਦੀ ਹੈ। ਸੋ ਇਸ ਸੁਸਾਇਟੀ ਦੀ ਵਾਗਡੋਰ ਤੁਸੀਂ ਦੇਖ ਸਕਦੇ ਹੋ ਇਸ ਨੌਜਵਾਨ ਨੇ ਸਾਂਭੀ ਹੋਈ ਹੈ ਤੇ ਨੌਜਵਾਨ ਸਾਰੇ ਨੌਜਵਾਨ ਇੱਕ ਮੁੱਠ ਹੋ ਕੇ ਇਸ ਨੌਜਵਾਨ ਦਾ ਸਹਿਯੋਗ ਦੇ ਰਹੇ ਹਨ, ਇਸ ਨੌਜਵਾਨ ਦੇ ਨਾਲ ਲੱਗੇ ਹੋਏ ਹਨ। ਕਿਸੇ ਵੀ ਨੌਜਵਾਨ ਦੇ ਵਿੱਚ ਇੱਕ ਦੂਸਰੇ ਦੇ ਵਿੱਚ ਫਰਕ ਨਹੀਂ। ਜੋ ਇੱਕ ਨੌਜਵਾਨ ਨੇ ਕਹਿ ਦਿੱਤਾ, ਸੋ ਸਾਰੇ ਨੌਜਵਾਨ ਉਸ ਤੇ ਫੁੱਲ ਚੜਾਉਂਦੇ ਹਨ। ਸੋ ਸੇਵਾ ਤਨਦੇਹੀ ਨਾਲ ਨਿਭਾਈ ਜਾ ਰਹੀ ਹੈ। ਸ੍ਰੀ ਹਰਿਗੋਬਿੰਦ ਸਾਹਿਬ ਸੋਸ਼ਲ ਐਂਡ ਵੈਲਫੇਅਰ ਸੁਸਾਇਟੀ, ਪਿੰਡ ਨਸਰਾਲੀ, ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਜੋ ਇਹ ਲੰਗਰ ਹੈ, 40 ਸਾਲਾਂ ਤੋਂ ਇੱਥੇ ਚੱਲ ਰਿਹਾ ਹੈ। ਨਿਰੰਤਰ ਨੌਜਵਾਨਾਂ ਵੱਲੋਂ ਹੀ ਵਾਗਡੋਰ ਜਿਹੜੀ ਇਹ ਸਾਂਭੀ ਜਾਂਦੀ ਹੈ। ਸੋ ਤੁਹਾਨੂੰ ਹੋਰ ਵੀ ਲੰਗਰ ਦੇ ਵਿੱਚ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਕੌਫੀ ਦੇ ਨਾਲ ਪਿੰਨੀਆਂ, ਕੜ੍ਹੀ ਚੌਲ ਤੇ 1 ਜਨਵਰੀ ਨੂੰ ਤੇ ਫਤਿਹਗੜ੍ਹ ਸਾਹਿਬ ਦੇ ਸਥਿਤ ਵੀ ਲੰਗਰ ਇਹਨਾਂ ਵੱਲੋਂ ਲਾਇਆ ਜਾਣਾ, ਉਹਨਾਂ ਦੀ ਵੀ ਤੁਹਾਨੂੰ ਅਸੀਂ ਕੈਮਰਾ ਕਵਰੇਜ ਕਰਾਵਾਂਗੇ। ਤੇ ਅੱਜ ਤੁਸੀਂ ਦੇਖ ਰਹੇ ਹੋ ਤੇ ਸਭ ਤੋਂ ਵੱਧ ਜੇ ਇੱਥੇ ਇਕੱਠ ਵੀ ਦੇਖਿਆ ਜਾਵੇ। ਸੋ ਇੱਕ ਹੋਰ ਮੈਂ ਗੱਲ ਕਹਿਣਾ ਚਾਹੁੰਦਾ ਤੇ ਨੌਜਵਾਨ ਬੜੇ ਪਿਆਰ ਦੇ ਨਾਲ, ਇੱਥੇ ਕਿਸੇ ਨਾਲ ਧੱਕਾ ਮੁੱਕੀ ਨਹੀਂ, ਪਿਆਰ ਦੇ ਨਾਲ ਉੱਥੇ ਹੱਥ ਜੋੜ ਕੇ ਲੋਕਾਂ ਨੂੰ ਬਿਠਾਲਦੇ ਹਨ ਤੇ ਬੜੇ ਪਿਆਰ ਦੇ ਨਾਲ ਸੇਵਾ ਕਰਦੇ ਹਨ। ਸੋ ਨਸਰਾਲੀ ਦੇ ਨੌਜਵਾਨਾਂ ਵੱਲੋਂ ਵੱਡਾ ਉਦਮ ਹੈ। ਸੋ ਬਣੇ ਰਹੋ ਤੁਸੀਂ ਨਾਰਥ ਇੰਡੀਆ ਟੀਵੀ ਨਿਊਜ਼ ਦੇ ਨਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰੇਕ ਸਾਲ ਤੁਸੀਂ ਲੰਗਰ ਲਾਉਂਦੇ ਹੋ, ਕਿਹੜੀ ਸੁਸਾਇਟੀ ਹੈ ਤੇ ਕਿੰਨੇ ਕੁ ਨੌਜਵਾਨ ਤੁਹਾਡੇ ਨਾਲ ਜੁੜੇ ਹੋਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਗੋਬਿੰਦ ਸੋਸ਼ਲ ਐਂਡ ਵੈਲਫੇਅਰ ਸੋਸਾਇਟੀ ਹੈ ਜੀ ਸਾਡੀ। ਇਸ ਵੱਲੋਂ ਹਰੇਕ ਸਾਲ ਇੱਥੇ ਲੰਗਰ ਲਗਾਇਆ ਜਾਂਦਾ ਹੈ। 2000 ਸਨ ਤੋਂ ਲੈ ਕੇ ਅੱਜ ਤੱਕ 2024, 24 ਸਾਲ ਹੋ ਗਏ ਸਾਨੂੰ ਲੰਗਰ ਲਗਾਉਂਦਿਆਂ ਨੂੰ ਜੀ। ਇਸ ਲੰਗਰ ਦੇ ਵਿੱਚ NRI ਵੀਰ ਤੇ ਹੋਰ ਯੂਥ ਵੀਰ, ਸਾਰੇ ਨੌਜਵਾਨ ਵੀਰ ਇਸ ਲੰਗਰ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਜਿਵੇਂ ਕਿ ਬਾਕੀ ਇਹ ਸਾਰਾ ਪ੍ਰਧਾਨ ਜੀ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਜੀ, ਹਰਗੋਬਿੰਦ ਸੇਵਾ ਸੁਸਾਇਟੀ ਵਰਕਰ ਦੀ ਜਿਹੜੀ ਇਹ ਸੇਵਾ ਹੈ ਜੀ, ਸਨ 2000 ਤੋਂ ਸ਼ੁਰੂ ਹੋਈ ਸੀ, ਸਾਡੇ ਬਜ਼ੁਰਗਾਂ ਨੇ ਸ਼ੁਰੂ ਕੀਤੀ ਸੀ। ਅੱਜ ਤਕਰੀਬਨ ਜਿੰਨੇ ਵੀ ਸਾਡੇ ਇਸ ਲੰਗਰ ਦੇ ਵਿੱਚ ਸੇਵਾ ਕਰਦੇ ਨੇ, ਸਾਰੇ ਹੀ ਨੌਜਵਾਨ ਨੇ। 8 ਸਾਲ ਤੋਂ ਲੈ ਕੇ 35-40 ਸਾਲ ਤੱਕ ਦੇ ਸਾਡੇ ਨਾਲ ਭਰਾ ਜੁੜੇ ਹੋਏ ਨੇ ਤੇ ਉਹੀ ਸੇਵਾ ਕਰਦੇ ਨੇ ਜੀ। ਕੋਈ ਇੱਥੇ ਹਲਵਾਈ ਨਹੀਂ ਹੈਗਾ ਜੀ, ਮੁੰਡੇ ਆਪ ਸੇਵਾ ਕਰਦੇ ਨੇ, ਆਪ ਹੀ ਬਣਾਉਂਦੇ ਨੇ ਲੰਗਰ। ਹਰ ਸਾਲ ਤੁਸੀਂ ਦੇਖਦੇ ਹੀ ਆ। ਤੇ ਸਾਡੇ ਪਿੰਡ ਦੇ ਨਸਰਾਲੀ ਦੀ ਜੋ ਸੇਵਾ ਹੈ, ਉੱਥੋਂ ਹੀ ਇਕੱਠੀ ਹੁੰਦੀ ਹੈ ਜੀ। ਸਾਰੇ ਇਕੱਲੇ ਇਕੱਲੇ ਘਰ ਦੇ ਵਿੱਚੋਂ ਸੇਵਾ ਆ ਕੇ ਆਪ ਆਪਣੇ ਹੱਥੀਂ ਕਰਾਉਂਦੇ ਨੇ, ਆਪ ਬਣਾਉਂਦੇ ਨੇ ਜੀ, ਤੇ ਉਰੇ ਲਿਆ ਕੇ ਅਸੀਂ ਵਰਤਾਉਂਦੇ ਹਾਂ ਜੀ ਮੰਡੀ ਗੋਬਿੰਦਗੜ੍ਹ। ਤੇ ਉਸ ਦੇ ਵਿੱਚ ਜਿਹੜੇ ਸਹਿਯੋਗੀ ਸੱਜਣ ਨੇ ਸਾਡੇ ਜਸਵੀਰ ਸਿੰਘ USA ਜੀ, ਉਹਨਾਂ ਸਕੱਤਰ ਜੀ ਨੇ ਜੀ, ਤੇ ਉਹਨਾਂ ਦਾ ਵਿਸ਼ੇਸ਼ ਯੋਗਦਾਨ ਹੈ ਇਸ ਲੰਗਰ ਦੇ ਵਿੱਚ। ਤੇ ਕੈਨੇਡਾ ਤੋਂ ਵੀ ਹੈ, ਨਿਊਜ਼ੀਲੈਂਡ ਤੋਂ ਵੀ ਹੈ, ਆਸਟ੍ਰੇਲੀਆ ਤੋਂ ਵੀ ਹੈ, ਇੰਗਲੈਂਡ ਤੋਂ ਵੀ ਹੈ ਜੀ। ਤੇ ਸਾਡੇ ਪਿੰਡ ਦਾ ਵੀ ਬਹੁਤ ਵੱਡਾ ਸਹਿਯੋਗ ਹੈ।
ਬੜੀ ਤਨਦੇਹੀ ਨਾਲ ਸੇਵਾ ਕਰਦੇ ਆ, ਕੀ ਕਹਿਣਾ?
ਤਨ ਮਨ ਨਾਲ ਸੇਵਾ ਕਰਦੇ ਨੇ ਨੌਜਵਾਨ ਸਾਡੇ ਜੀ, ਜੋ ਸਾਡੀ ਸੇਵਾ ਸੁਸਾਇਟੀ ਆ, ਬਹੁਤ ਵਧੀਆ ਮੁੰਡੇ ਨੇਗੇ, ਨਸ਼ੇ ਤੋਂ ਰਹਿਤ ਨੇਗੇ, ਕੋਈ ਮੁੰਡਾ ਨਸ਼ਾ ਨਹੀਂ ਕਰਦਾ। ਬਾਕੀ ਦੇਖੋ ਜੀ, ਬਹੁਤ ਵਧੀਆ ਸਾਡਾ ਲੰਗਰ ਚੱਲਦਾ ਹੈ।